ਲਓ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇ ਬਾਜ ਪਾਰਟੀ ਬਣ ਗਈ ਕੋਈ ਮੁੱਦਾ ਨਹੀਂ ਹੈ ਕੁਝ ਨਹੀਂ ਹੈ VOTING ਹੋਈਆ VOTING ਦੇ ਵਿੱਚ ਹੱਥ ਖੜੇ ਕਰਾਏਗੇ ਕੋਈ ਦੂਜਾ ਕੰਮ ਨਹੀਂ ਹੈ ਉੱਥੇ ਵੀਡੀਓ ਲੱਗੇ ਸਭ ਕੁਝ ਕੱਲ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ ਵੀਡੀਓ ਵਗੈਰਾ ਸਕਿਉਰਟੀ ਵਗੈਰਾ ਹਰ ਚੀਜ਼ ਕੀਤੀ ਗਈ ਕਾਂਗਰਸ ਜੇ ਤੇ ਆਪ ਬਣ ਜੇ ਜੇ ਦੇ ਪ੍ਰਤਾਪ ਬਾਜਵੇ ਹੋਣੀ ਆਪ ਮੰਤਰੀ ਬਣ ਜਾਣ ਸੋਨੀ ਜੀ ਬਣ ਜਾਣ ਫਿਰ ਤੇ ਡੈਮੋਕਰੇਸੀ ਬਹੁਤ ਵਧੀਆ ਜੇ ਲੋਕ ਉਹਨਾਂ ਨੂੰ ਛੜਕਦੇ ਕਰ ਦਿੰਦੇ ਆ ਫਿਰ ਉਹ ਕਹਿੰਦੇ ਡੈਮੋਕਰੇਸੀ ਦੀ ਹੱਤਿਆ ਹੋ ਗਈ ਆ ਉਹ ਬੰਦੇ ਜਿੰਨਾ ਤੇ ਸਤਾ ਜਿਦਿੰਦੇ ਆ ਉਹਨਾਂ ਦੇ ਰਾਜ ਕੀ ਹੁੰਦਾ ਕੀ ਨਹੀਂ ਹੁੰਦਾ ਅਨੇਤਗਰ ਦੀ ਕਿੱਦਾਂ ਨਹੀਂ ਹੁੰਦੀ ਆ ਉਹਦੀ ਉਹਨਾਂ ਨੂੰ ਚੇਪੀ ਹੁੰਦੀ ਪਾਉ ਹੋਣ ਉਹ ਸਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤਰਫ ਦੀ ਆ ਨਾ ਹੁਣ ਉਹ ਉਸ ਵੀ ਤੋਂ ਬਿਨਾ ਇਦਾਂ ਤਰਫ ਦੇ ਸਰ ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ ਕੁਛ ਨਹੀਂ ਹੋਇਆ ਬੜੀ ਜੈਨੂਅਲ ਇਲੈਕਸ਼ਨ ਹੋਈ ਆ ਹੱਥ ਖੜੇ ਕਰਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ ਉਹਨਾਂ ਨੂੰ ਪਤਾ ਹੈ ਕੀ ਸਿਸਟਮ ਹੈ ਉਹ ਕੀ ਚਾਹੁੰਦੇ ਆ ਉਹ ਚਾਹੁੰਦੇ ਹੈਗਾ 30 35 ਸਾਲ ਸੋਨੀ ਸਾਹਿਬ ਬਿਠੇ ਰਹੇ ਹੁਣ ਉਹਨਾਂ ਦਾ ਮੁੰਡਾ ਬਿਠਾ ਵੇ ਸਰ ਇੱਕ ਪਰਿਵਾਰ ਦੀ ਜ਼ਕੀਰ ਨਹੀਂ ਐ ਅੰਬਸਰ ਅੰਬਸਰ ਇੱਕ ਪਰਿਵਾਰ ਦੀ ਜ਼ਕੀਰ ਨਹੀਂ ਐ ਅੰਬਸਰ ਅੰਬਸਰ ਸਾਹਿਬ ਦੇ ਲੋਕਾਂ ਦਾ ਐ ਅੰਬਸਰ ਦੇ ਲੋਕ ਆਪਣਾ ਜਿੰਨੂੰ ਮਰਜ਼ੀ ਮੇਜ਼ ਚੋਣ ਜਦੋਂ ਮਰਜ਼ੀ ਢਿੱਪਟੀ ਮੇਰੇ ਚੋਰ ਜੋ ਮਰਜ਼ੀ ਕਰ ਇਸ ਕਰਕੇ ਅਸੀਂ ਕੋਈ ਪਰਵਾਦਵਾ ਜਿਹੜਾ ਉਹਦੀ ਚੱਲਣ ਦਿਆਂਗੇ ਜੋ ਜੋ ਪ੍ਰਤਾਬਾਂ ਜਿਹੜੇ ਕੀ ਜਾਂਦੇ ਆ ਡੈਮੋਕ੍ਰੇਸੀ ਦਾ ਕਦਮ ਮੈਂ ਤਾਂ ਬੜਾ ਹਰਾਨ ਆ ਕਿ ਜਿਹੜੇ ਲੋਕ 75 ਸਾਲਾਂ ਤੇ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਰ ਕਰਤਾ ਉਹ ਜਿਸ ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ ਝੂਠੇ ਮੁਕਾਬਲੇ ਹੋਏ ਦਰਵਾਦ ਸਾਹਿਬ ਤੇ ਅਟੈਕ ਹੋਇਆ ਕਈ ਕੁਝ ਹੋਇਆ ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਤਹਿਰ ਪਾ ਕੇ ਸਾਰ ਦਿੱਤੇਗੇ ਸਰ ਡੈਮੋਕ੍ਰੇਸੀ ਕਿੱਥੇ ਉਦੋਂ ਨਹੀਂ ਸੀ ਇੱਕ ਸਾਥ ਸਾਥ ਸਰ ਜਿਹੜੇ ਕਹਿੰਦੇ ਡੈਮੋਕ੍ਰੇਸੀ ਆ ਨਾ ਮੇਰਾ ਤੁਹਾਡੇ ਤੂੰ ਬਾਜਵੇਂ ਤੂੰ ਸਵਾਲ ਆ ਉਹ ਪਹਿਲਾਂ ਦੱਸੇ ਕਿ ਜੋ ਕੋਈ ਦਿੱਲੀ ਦੇ ਵਿੱਚ ਜੋ ਕੋਈ ਇੱਥੇ ਉਹਨਾਂ ਦੇ ਰਾਜ ਦੇ ਚੁੰਦਾ ਦੇ ਡੈਮੋਕ੍ਰੇਸੀ ਦਾ ਕਤਲ ਹੋਇਆ ਕਿ ਇਹ ਮੋਤੀ ਭਟ ਗਿਆ ਜੀ ਮਹਿਲ ਬਣ ਗਿਆ ਤੇ ਡੈਮੋਕ੍ਰੇਸੀ ਦਾ ਕਤਲ ਆ ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਾਹਰ ਹੋਦੀ ਆ